ਸੋ ਪ੍ਰਭੂ ਬਹੁਤ ਮਹਾਨ ਆ, ਉਹਦਾ ਪਿਆਰ ਬਹੁਤ ਮਹਾਨ ਆ, ਉਹ ਦਿਆਲੂ ਤੇ ਕਿਰਪਾਲੂ ਆ। ਪਰ ਆਪਾਂ ਬਹੁਤ ਗਲਤੀਆਂ ਕਰ ਲੈਂਦੇ ਆ, ਬਹੁਤ ਗੁਨਾਹ ਹੋ ਜਾਂਦੇ ਆਪਣੇ ਕੋਲੋਂ। ਆਜੋ ਆਪਾਂ ਪਰਮੇਸ਼ਵਰ ਜੀ ਦੇ ਕੋਲੋਂ ਆਪਣੇ ਗੁਨਾਹਾਂ ਦੀ ਮਾਫੀ ਮੰਗੀਏ। ਪਰਮੇਸ਼ਵਰ ਦੇ ਅੱਗੇ ਆਪਾਂ ਬੇਨਤੀ ਕਰੀਏ ਕਿ ਪਰਮੇਸ਼ਵਰ ਜੀ, ਸਾਡੇ ਉੱਤੇ ਕਿਰਪਾ ਕਰੋ, ਸਾਡੇ ਸਾਰੇ ਗੁਨਾਹ ਸਾਨੂੰ ਮਾਫ ਕਰ ਦਿਓ। ਇਕਰਾਰ ਕਰੋ, ਪ੍ਰਭੂ ਮੈਂ ਪਾਪੀ ਤੇ ਗੁਨਾਹਗਾਰ ਮਨੁੱਖ ਹਾਂ। ਸੱਚੀ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਇਹੋ ਜਿਹੀਆਂ ਚੀਜ਼ਾਂ ਹੋ ਗਈਆਂ ਜਿਹੜੀਆਂ ਮੈਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ। ਪ੍ਰਭੂ, ਮੈਨੂੰ ਆਪਣਾ ਅਣਜਾਣ ਬੱਚਾ ਸਮਝ ਕੇ ਮਾਫ ਕਰ ਦਿਓ। ਤੇ ਮੇਰੀ ਇਹ ਪ੍ਰਾਰਥਨਾ ਆ, ਅੱਗੇ ਤੋਂ ਮੈਨੂੰ ਇਹੋ ਜਿਹਾ ਮਨ ਤੇ ਇਹੋ ਜਿਹੀ ਬੁੱਧ ਬਖਸ਼ੋ ਕਿ ਮੈਂ ਤੁਹਾਡੇ ਹੁਕਮਾਂ ਦੇ ਦੱਸੇ ਹੋਏ ਮਾਰਗ ਉੱਤੇ ਚੱਲ ਸਕਾਂ। ਪ੍ਰਭੂ ਜੀ, ਮੇਰੇ ਅੰਦਰ ਇੱਕ ਪਿਆਰ ਕਰਨ ਵਾਲਾ ਮਨ ਉਤਪੰਨ ਕਰ ਦਿਓ। ਉਹ ਮਨ ਜਿਸ ਮਨ ਦੇ ਅੰਦਰ ਪ੍ਰਭੂ ਤੁਹਾਡੀ ਬਾਣੀ ਹੋਵੇ, ਉਹ ਮਨ ਜਿਸ ਮਨ ਦੇ ਅੰਦਰ ਪਰਮੇਸ਼ਵਰ ਜੀ ਤੁਹਾਡੇ ਲਈ ਪ੍ਰੇਮ ਹੋਵੇ, ਉਹ ਮਨ ਪ੍ਰਭੂ ਜੋ ਤੁਹਾਡੇ ਦੱਸੇ ਵਚਨਾਂ ਤੇ ਚੱਲਣ ਦੇ ਲਈ ਤਿਆਰ ਹੋਵੇ। ਔਰ ਇੱਕ ਸਥਿਰ ਆਤਮਾ ਵੀ ਮੈਨੂੰ ਦਿਓ ਮੇਰੇ ਪਿਤਾ, ਕਿ ਮੇਰੀ ਜ਼ਿੰਦਗੀ ਦੀ ਸਾਰੀ ਭਟਕਣਾ ਖਤਮ ਹੋ ਜਾਵੇ। ਪ੍ਰਭੂ, ਮੈਂ ਚਾਹੁੰਦਾ ਹਾਂ ਕਿ ਇੱਕ ਮਨ ਇੱਕ ਚਿੱਤ ਹੋ ਕੇ ਤੁਹਾਡੇ ਵਚਨ ਦੇ ਅਨੁਸਾਰ ਜੀਵਨ ਜੀਵਾਂ। ਅੱਜ ਮੈਨੂੰ ਤੁਹਾਡੀ ਮਦਦ ਦੀ ਜ਼ਰੂਰਤ ਆ। ਪ੍ਰਭੂ, ਮੇਰੀ ਮਦਦ ਕਰੋ। ਮੇਰੀਆਂ ਗਲਤੀਆਂ, ਮੇਰੇ ਗੁਨਾਹ, ਮੇਰੇ ਪਾਪ ਮੈਨੂੰ ਮਾਫ ਕਰੋ। ਪ੍ਰਭੂ ਜੀ, ਹਰੇਕ ਉਹ ਕੰਮ ਜੋ ਤੁਹਾਡੇ ਵਚਨ ਦੀ ਖਿਲਾਫਤ ਵਿੱਚ ਮੇਰੇ ਕੋਲੋਂ ਹੋਇਆ, ਦਿਲ ਦੀ ਗਹਿਰਾਈ ਤੋਂ ਮਾਫੀ ਮੰਗਦੇ ਹਾਂ। ਪ੍ਰਭੂ, ਆਪਣੇ ਮਾਫ ਕਰ ਦੇਣ ਵਾਲੇ ਸੁਭਾਅ ਦੇ ਨਾਲ ਸਾਨੂੰ ਮਾਫ ਕਰ ਦਿਓ। ਪ੍ਰਭੂ, ਜੋ ਵੀ ਸਾਡੇ ਕੋਲੋਂ ਕਿਸੇ ਦੇ ਵਿਰੁੱਧ ਬੋਲਿਆ ਗਿਆ ਆ, ਵਿਰੁੱਧ ਵਿੱਚ ਸੋਚਾਂ ਸੋਚੀਆਂ ਗਈਆਂ ਜਾਂ ਦਿਲ ਵਿੱਚ ਕੋਈ ਬੁਰਾ ਖਿਆਲ ਆਇਆ ਆ, ਪ੍ਰਭੂ ਜੀ ਸਾਨੂੰ ਮਾਫ ਕਰ ਦਿਓ। ਤੁਸੀਂ ਮਾਫ ਕਰਨ ਵਾਲੇ ਬਖਸ਼ਣਹਾਰ ਪਰਮੇਸ਼ਵਰ ਆ ਤੇ ਸਾਨੂੰ ਬਹੁਤ ਜ਼ਰੂਰਤ ਆ ਪ੍ਰਭੂ ਮਾਫੀ ਦੀ ਅੱਜ ਸਾਡੀ ਜ਼ਿੰਦਗੀ ਦੇ ਵਿੱਚ। ਤੇ ਅਸੀਂ ਯਕੀਨ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਸਾਡੇ ਗੁਨਾਹਾਂ ਦੇ ਲਈ ਬਲੀਦਾਨ ਹੋਏ। ਪ੍ਰਭੂ ਯਿਸੂ ਮਸੀਹ ਸਾਨੂੰ ਬਚਾਉਣ ਦੇ ਲਈ ਬਲੀਦਾਨ ਹੋਏ।
ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਦੇ ਲਈ ਕੁਚਲੇ ਗਏ, ਸਾਡੇ ਲਈ ਦੁੱਖ ਝੱਲਿਆ, ਸਾਡੇ ਲਈ ਮਾਰੇ ਗਏ, ਦੱਬੇ ਗਏ ਤੇ ਸਾਨੂੰ ਸਦਾ ਦਾ ਜੀਵਨ ਦੇਣ ਦੇ ਲਈ ਫੇਰ ਮੁਰਦਿਆਂ ਚੋਂ ਜੀ ਉੱਠੇ। ਮੈਂ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੁਕਤੀ ਦਾਤਾ ਸਵੀਕਾਰ ਕਰਦਾ ਹਾਂ। ਹੇ ਮੇਰੇ ਪਰਮੇਸ਼ਵਰ, ਜੋ ਤੁਹਾਡੀ ਬਾਣੀ ਦੇ ਵਿੱਚ ਲਿਖਿਆ ਗਿਆ ਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਜੋ ਕੁਛ ਤੁਸੀਂ ਪਿਤਾ ਕੋਲੋਂ ਮੇਰਾ ਨਾਮ ਲੈ ਕੇ ਮੰਗੋਗੇ, ਤੁਹਾਡੇ ਲਈ ਹੋ ਜਾਏਗਾ। ਐ ਮੇਰੇ ਖੁਦਾਵੰਦ ਖੁਦਾ, ਮੇਰੇ ਅਸਮਾਨੀ ਪਰਮੇਸ਼ਵਰ ਪ੍ਰਭੂ, ਅੱਜ ਮੇਰੇ ਜਿੰਨੇ ਵੀ ਭੈਣ ਭਰਾ ਇਸ ਜਗ੍ਹਾ ਤੇ, ਇਸ ਪਵਿੱਤਰ ਸਥਾਨ ਦੇ ਅੰਦਰ ਆਪ ਜੀ ਦੀ ਪਾਕ ਜਲਾਲੀ ਹਜ਼ੂਰੀ ਦੇ ਵਿੱਚ ਆਏ ਆ, ਪਿਤਾ, ਮੈਂ ਪ੍ਰਾਰਥਨਾ ਕਰਦੀ ਆ ਕਿ ਅੱਜ ਜੋ ਵੀ ਨਿਹਚਾ ਲੈ ਕੇ, ਅਰਦਾਸਾਂ ਬੇਨਤੀਆਂ ਲੈ ਕੇ ਤੁਹਾਡੀ ਹਜ਼ੂਰੀ ਵਿੱਚ ਪਹੁੰਚੇ ਆ, ਅੱਜ ਪ੍ਰਭੂ ਇਹਨਾਂ ਦੀਆਂ ਅਰਦਾਸਾਂ ਬੇਨਤੀਆਂ ਸੁਣੀਆਂ ਜਾਣ ਮੇਰੇ ਖੁਦਾਵੰਦ ਖੁਦਾ ਜੀ। ਪ੍ਰਭੂ, ਅੱਜ ਇਹਨਾਂ ਦੇ ਜੀਵਨ 'ਚ ਗਵਾਹੀਆਂ ਬਣ ਜਾਣ ਮੇਰੇ ਖੁਦਾਵੰਦ ਖੁਦਾ ਜੀ। ਅੱਜ ਤੁਹਾਡੇ ਘਰ ਵਿੱਚੋਂ ਚੰਗੇ ਹੋ ਕੇ ਜਾਣ ਮੇਰੇ ਯਿਸੂ ਦੇ ਨਾਮ 'ਚ। ਪ੍ਰਭੂ, ਅੱਜ ਇਹਨਾਂ ਨੂੰ ਇਹਨਾਂ ਦੀ ਬਰਕਤ ਮਿਲੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਅੱਜ ਸਾਰੀ ਸ਼ਰਮਿੰਦਗੀ ਇਹਨਾਂ ਨੂੰ ਛੱਡ ਕੇ ਚਲੀ ਜਾਏ ਯਿਸੂ ਮਸੀਹ ਦੇ ਨਾਮ 'ਚ। ਹਰੇਕ ਦੁੱਖ, ਹਰੇਕ ਤਕਲੀਫ, ਹਰੇਕ ਗਮ, ਹਰੇਕ ਬੋਝ ਅੱਜ ਇਹਨਾਂ ਨੂੰ ਛੱਡ ਕੇ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਪ੍ਰਭੂ, ਅੱਜ ਇਹ ਆਜ਼ਾਦ ਹੋ ਜਾਣ, ਆਜ਼ਾਦ ਹੋ ਜਾਣ, ਹਰ ਬੰਧਨ ਤੋਂ ਆਜ਼ਾਦ ਹੋ ਜਾਣ ਯਿਸੂ ਜੀ ਦੇ ਨਾਮ 'ਚ। ਹਰ ਦੁਸ਼ਟ ਆਤਮਾ ਇਹਨਾਂ ਨੂੰ ਛੱਡ ਕੇ ਜਾਏ ਯਿਸੂ ਮਸੀਹ ਦੇ ਨਾਮ 'ਚ। ਹਰੇਕ ਦੁਸ਼ਟ ਆਤਮਾ ਇਹਨਾਂ ਨੂੰ ਛੱਡ ਕੇ ਜਾਏ ਯਿਸੂ ਮਸੀਹ ਦੇ ਨਾਮ 'ਚ। ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ ਯਿਸੂ ਮਸੀਹ ਦੇ ਨਾਮ 'ਚ। ਤੁਹਾਡੀਆਂ ਉਹ ਸੋਚਾਂ ਜਿਨ੍ਹਾਂ ਦੇ ਉੱਤੇ ਦੁਸ਼ਟ ਨੇ ਕਬਜ਼ਾ ਕੀਤਾ ਆ, ਉਹ ਸੋਚਾਂ ਜਿਨ੍ਹਾਂ ਦੇ ਉੱਤੇ ਪੇਚਲਣ ਵਾਲੀ ਸਿੱਖਿਆ ਨੇ ਕਬਜ਼ਾ ਕੀਤਾ ਆ, ਤੁਹਾਡੀਆਂ ਉਹ ਸੋਚਾਂ ਜਿਹੜੀਆਂ ਕਿਸੇ ਦੁਆਰਾ ਕਾਬੂ ਕੀਤੀਆਂ ਗਈਆਂ ਆ, ਅੱਜ ਤੁਹਾਡੀਆਂ ਸੋਚਾਂ ਆਜ਼ਾਦ ਹੋ ਜਾਣ ਯਿਸੂ ਮਸੀਹ ਦੇ ਨਾਮ 'ਚ।
ਤੁਹਾਡੇ ਜੀਵਨ ਦੇ ਦੁਆਲਿਓਂ ਬੰਧਨ ਟੁੱਟ ਰਹੇ ਆ। ਤੁਸੀਂ ਚੰਗੇ ਹੋ ਰਹੇ ਹੋ। ਤੁਸੀਂ ਆਪ ਘੋਸ਼ਣਾ ਕਰੋ ਆਪਣੀ ਆਜ਼ਾਦੀ ਦੀ। ਆਪਣੇ ਮੂੰਹ ਤੋਂ ਬੋਲ ਕੇ ਆਪਣੀ ਆਜ਼ਾਦੀ ਦਾ ਐਲਾਨ ਕਰੋ। ਤੁਹਾਡੀਆਂ ਸੋਚਾਂ ਆਜ਼ਾਦ ਹੋ ਗਈਆਂ ਆ। ਜੋ ਵੀ ਸ਼ੱਕ ਵਹਿਮ ਤੁਹਾਡੇ ਅੰਦਰ ਚੱਲਦੇ ਸੀ, ਅੱਜ ਪਰਮੇਸ਼ਵਰ ਨੇ ਖਤਮ ਕਰ ਦਿੱਤੇ ਆ। ਹਰੇਕ ਕਨਫਿਊਜ਼ਨ ਤੁਹਾਡੇ ਅੰਦਰੋਂ ਖਤਮ ਹੋ ਚੁੱਕੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰੇਕ ਉਹ ਸੋਚ, ਹਰੇਕ ਉਹ ਵਹਿਮ ਜਿਹੜਾ ਤੁਹਾਨੂੰ ਪਰੇਸ਼ਾਨ ਕਰ ਰਿਹਾ ਸੀ, ਖਤਮ ਹੋ ਚੁੱਕਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਅੱਜ ਤੋਂ ਲਾ ਕੇ ਪਰਮੇਸ਼ਵਰ ਆਪਣੀਆਂ ਸੋਚਾਂ ਤੁਹਾਡੇ ਅੰਦਰ ਪਾਏ, ਪ੍ਰਭੂ ਆਪਣੇ ਵਚਨਾਂ ਨੂੰ ਤੁਹਾਡੇ ਅੰਦਰ ਪਾਏ, ਪਰਮੇਸ਼ਵਰ ਆਪਣੇ ਵਿਚਾਰਾਂ ਨੂੰ ਤੁਹਾਡੇ ਅੰਦਰ ਪਾਏ। ਵਚਨ 'ਚ ਲਿਖਿਆ, ਤੁਸੀਂ ਖੁਦ ਦੇ ਨਹੀਂ ਹੋ, ਤੁਸੀਂ ਤਾਂ ਮੁੱਲ ਨਾਲ ਲਏ ਹੋਏ ਹੋ, ਤੁਸੀਂ ਛੁਡਾਏ ਹੋਏ ਹੋ, ਤੁਸੀਂ ਹੁਣ ਬੰਦੂਏ ਨਹੀਂ ਹੋ। ਯਾਦ ਰੱਖੋ, ਤੁਸੀਂ ਛੁਡਾਏ ਹੋਏ ਹੋ। ਤੁਹਾਨੂੰ ਪ੍ਰਭੂ ਯਿਸੂ ਮਸੀਹ ਨੇ ਆਪਣੇ ਲਹੂ ਦਾ ਮੁੱਲ ਦੇ ਕੇ ਸ਼ੈਤਾਨ ਤੋਂ, ਦੁੱਖਾਂ ਤੋਂ, ਕਸ਼ਟਾਂ ਤੋਂ ਛੁਡਾ ਲਿਆ, ਆਜ਼ਾਦ ਕੀਤਾ ਆ।
ਆਮੇਨ, ਹਾਲੇਲੂਇਆ।
ਤੁਸੀਂ ਆਜ਼ਾਦ ਹੋ ਚੁੱਕੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ।
ਹਾਂ, ਅਸੀਂ ਆਜ਼ਾਦ ਹਾਂ ਯਿਸੂ ਦੇ ਨਾਮ।
ਤੁਸੀਂ ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ, ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ।
ਤੂੰ ਸਾਨੂੰ ਛੁਡਾਇਆ ਹੈ।
ਕਹੋ, ਮੈਂ ਆਜ਼ਾਦ ਹਾਂ, ਮੈਂ ਆਜ਼ਾਦ ਹਾਂ, ਮੇਰੀਆਂ ਸੋਚਾਂ ਆਜ਼ਾਦ ਹਨ, ਮੇਰਾ ਸਰੀਰ ਆਜ਼ਾਦ ਹੈ, ਮੇਰਾ ਮਨ ਆਜ਼ਾਦ ਹੈ, ਮੇਰਾ ਆਤਮਾ ਆਜ਼ਾਦ ਹੈ। ਇਹ ਆਜ਼ਾਦੀ ਮੈਨੂੰ ਪਰਮੇਸ਼ਵਰ ਨੇ ਦਿੱਤੀ ਹੈ। ਵਚਨ 'ਚ ਲਿਖਿਆ, ਮਸੀਹ ਨੇ ਸਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਹੈ। ਤੇ ਵਚਨ 'ਚ ਲਿਖਿਆ, ਮੁੜ ਕੇ ਗੁਲਾਮੀ ਦੇ ਜੂਏ ਹੇਠ ਨਾ ਝੁਕੋ। ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ, ਜ਼ਬਰਦਸਤ ਘੋਸ਼ਣਾ ਕਰੋ। ਕਹੋ, ਮੈਂ ਬਿਮਾਰੀ ਤੋਂ ਆਜ਼ਾਦ ਹੋ ਚੁੱਕਾ ਹਾਂ ਯਿਸੂ ਮਸੀਹ ਦੇ ਨਾਮ 'ਚ। ਮੈਂ ਦੁੱਖਾਂ ਤੋਂ ਆਜ਼ਾਦ ਹੋ ਚੁੱਕਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਪਰੇਸ਼ਾਨੀਆਂ ਤੋਂ ਆਜ਼ਾਦ ਹੋ ਚੁੱਕਾ ਹਾਂ, ਗਰੀਬੀ ਤੋਂ ਆਜ਼ਾਦ ਹੋ ਚੁੱਕਾ ਹਾਂ, ਮੁਕੱਦਮਿਆਂ ਤੋਂ ਆਜ਼ਾਦ ਹੋ ਚੁੱਕਾ ਹਾਂ, ਸਾਰੇ ਬੋਝ ਤੋਂ ਆਜ਼ਾਦ ਹੋ ਚੁੱਕਾ ਹਾਂ, ਸਾਰੇ ਪਾਪ ਤੋਂ ਆਜ਼ਾਦ ਹੋ ਚੁੱਕਾ ਹਾਂ, ਸ਼ੈਤਾਨੀ ਕੰਮਾਂ ਤੋਂ ਆਜ਼ਾਦ ਹੋ ਚੁੱਕਾ ਹਾਂ, ਬੁਰੇ ਸੁਭਾਅ ਤੋਂ ਆਜ਼ਾਦ ਹੋ ਚੁੱਕਾ ਹਾਂ, ਦੁਰਬਚਨ ਬੋਲਣ ਤੋਂ ਆਜ਼ਾਦ ਹੋ ਚੁੱਕਾ ਹਾਂ, ਨਸ਼ਿਆਂ ਤੋਂ ਆਜ਼ਾਦ ਹੋ ਚੁੱਕਾ ਹਾਂ, ਵਿਭਚਾਰ ਤੋਂ ਆਜ਼ਾਦ ਹੋ ਚੁੱਕਾ ਹਾਂ, ਕਿਉਂਕਿ ਮੈਨੂੰ ਮਸੀਹ ਨੇ ਆਜ਼ਾਦੀ ਲਈ ਆਜ਼ਾਦ ਕੀਤਾ ਹੈ ਅਤੇ ਮੈਂ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਆਜ਼ਾਦ ਹਾਂ।
ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਆ। ਪਰਮੇਸ਼ਵਰ ਦਾ ਵੱਡਾ ਫਜ਼ਲ, ਪ੍ਰਭੂ ਦਾ ਬਹੁਤ ਵੱਡਾ ਅਨੁਗ੍ਰਹਿ ਤੁਹਾਡੇ ਉੱਤੇ ਆ। ਪਰਮੇਸ਼ਵਰ ਤੁਹਾਡੇ ਉੱਤੇ ਮਿਹਰਬਾਨ ਆ। ਸੱਚਮੁੱਚ ਉਹ ਦਿਆਲੂ ਤੇ ਕਿਰਪਾਲੂ ਪਰਮੇਸ਼ਵਰ ਆ ਤੇ ਉਹਦੀ ਦਇਆ ਸਦਾ ਦੀ ਆ। ਉਹ ਇਸ ਵੇਲੇ ਵੀ ਤੁਹਾਡੇ ਉੱਤੇ ਦਇਆ ਕਰ ਰਿਹਾ ਆ। ਤੁਹਾਡੇ ਉੱਤੇ ਉਹਦੇ ਰਹਿਮਤਾਂ ਦੀ ਵਰਖਾ ਹੋ ਰਹੀ ਆ। ਕਹੋ ਕਿ ਪਰਮੇਸ਼ਵਰ, ਮੈਂ ਤੇਰੇ ਰਹਿਮ ਦੀ ਵਰਖਾ 'ਚ ਭਿੱਜਣਾ ਚਾਹੁੰਦਾ ਆ। ਪ੍ਰਭੂ, ਮੈਂ ਤੇਰੇ ਪ੍ਰੇਮ ਦੀ ਵਰਖਾ 'ਚ ਭਿੱਜਣਾ ਚਾਹੁੰਦਾ ਆ। ਮੇਰੇ ਉੱਤੇ ਆਪਣੇ ਰਹਿਮ ਦੀ ਵਰਖਾ ਕਰੋ ਮੇਰੇ ਪ੍ਰਭੂ, ਮੇਰੇ ਉੱਤੇ ਆਪਣੇ ਪ੍ਰੇਮ ਦੀ ਵਰਖਾ ਕਰੋ ਮੇਰੇ ਪ੍ਰਭੂ ਜੀ, ਮੇਰੇ ਪਰਮੇਸ਼ਵਰ ਜੀ। ਮੈਂ ਅੱਜ ਤੁਹਾਡੀ ਰਹਿਮਤ ਨੂੰ ਆਪਣੇ ਜੀਵਨ ਦੇ ਵਿੱਚ ਵੇਖਣਾ ਚਾਹੁੰਦਾ ਹਾਂ, ਚੰਗਿਆਈ ਦੇ ਰੂਪ ਵਿੱਚ, ਛੁਟਕਾਰੇ ਦੇ ਰੂਪ ਵਿੱਚ, ਭਲਾਈ ਦੇ ਰੂਪ ਦੇ ਵਿੱਚ, ਮੇਰੇ ਜੀਵਨ ਦੀ ਟਰਾਂਸਫੋਰਮੇਸ਼ਨ, ਮੇਰੇ ਬਦਲਾਵ ਦੇ ਰੂਪ ਦੇ ਵਿੱਚ ਪ੍ਰਭੂ ਮੈਂ ਤੁਹਾਡੀ ਰਹਿਮਤ ਨੂੰ ਦੇਖਣਾ ਚਾਹੁੰਦਾ ਹਾਂ। ਔਰ ਮੈਨੂੰ ਵਿਸ਼ਵਾਸ ਆ ਕਿ ਪ੍ਰਭੂ ਤੁਸੀਂ ਮੇਰੇ ਉੱਤੇ ਮਿਹਰਬਾਨ ਹੋ, ਤੁਸੀਂ ਮੇਰੇ ਉੱਤੇ ਰਹਿਮਤ ਕਰ ਰਹੇ ਹੋ। ਧੰਨਵਾਦ ਮੇਰੇ ਪਰਮੇਸ਼ਵਰ, ਧੰਨਵਾਦ ਤੁਹਾਡੇ ਫਜ਼ਲ ਦੇ ਲਈ, ਤੁਹਾਡੀ ਕਿਰਪਾ ਦੇ ਲਈ। ਸਾਰੀਆਂ ਪੇਟ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਹਨ। ਸਾਰੀ ਸਰੀਰ ਵਿੱਚੋਂ ਇਨਫੈਕਸ਼ਨ ਤੁਹਾਨੂੰ ਛੱਡ ਕੇ ਜਾ ਰਹੀ ਹੈ। ਸਾਰੀਆਂ ਦਰਦਾਂ ਤੁਹਾਨੂੰ ਛੱਡ ਕੇ ਜਾ ਰਹੀਆਂ ਹਨ। ਤੁਹਾਡਾ ਸਰੀਰ ਫੁੱਲਾਂ ਵਰਗਾ ਹੌਲਾ ਹੋ ਗਿਆ ਹੈ। ਸੱਚੀ ਤੁਸੀਂ ਚੈੱਕ ਕਰ ਸਕਦੇ, ਤੁਹਾਡਾ ਸਰੀਰ ਐਨ ਫੁੱਲਾਂ ਵਰਗਾ ਹੌਲਾ ਹੋ ਗਿਆ। ਤੁਹਾਡੇ ਬੋਝ ਪਰਮੇਸ਼ਵਰ ਨੇ ਚੱਕ ਲਏ, ਦਰਦਾਂ ਸਰੀਰ ਨੂੰ ਛੱਡ ਕੇ ਜਾ ਚੁੱਕੀਆਂ ਆ ਤੇ ਤੁਸੀਂ ਨਰੋਏ ਹੋ ਗਏ ਹੋ। ਉਹਦੇ ਮਾਰ ਖਾਣ ਦੇ ਵਸੀਲੇ ਦੇ ਨਾਲ ਤੁਸੀਂ ਨਰੋਏ ਕੀਤੇ ਗਏ ਹੋ। ਉਹਦੇ ਕੋੜੇ ਖਾਣ ਨਾਲ ਅਸੀਂ ਚੰਗੇ ਕੀਤੇ ਗਏ ਆ। ਤੇ ਪ੍ਰਭੂ ਦੀ ਬਾਣੀ 'ਚ ਲਿਖਿਆ, ਮੈਂ ਚਾਹੁੰਦਾ ਤੁਸੀਂ ਨਰੋਏ ਹੋ ਜਾਓ। ਉਹ ਚਾਹੁੰਦਾ ਆ, ਇਸੇ ਲਈ ਤੁਸੀਂ ਨਰੋਏ ਹੋਏ ਹੋ। ਧੰਨਵਾਦ ਪਰਮੇਸ਼ਵਰ। ਗਠੀਏ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਆ। ਲਿਵਰ ਦੀਆਂ ਸਾਰੀਆਂ ਪ੍ਰੋਬਲਮਸ ਤੁਹਾਨੂੰ ਛੱਡ ਕੇ ਜਾ ਰਹੀਆਂ ਆ। ਗੁਪਤ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਆ। ਸਿਰ ਦੀਆਂ ਹਰ ਪ੍ਰਕਾਰ ਦੀਆਂ ਦਰਦਾਂ ਤੁਹਾਨੂੰ ਛੱਡ ਕੇ ਜਾ ਰਹੀਆਂ ਆ। ਮਾਈਗ੍ਰੇਨ ਦੀ ਪ੍ਰੋਬਲਮ, ਸਰਵਾਈਕਲ ਦੀ ਪ੍ਰੋਬਲਮ ਤੁਹਾਨੂੰ ਛੱਡ ਕੇ ਜਾ ਰਹੀ ਆ। ਅੰਧਕਾਰ ਦੀ ਹਰ ਸ਼ਕਤੀ ਤੁਹਾਨੂੰ ਛੱਡ ਕੇ ਜਾਏ ਯਿਸੂ ਦੇ ਨਾਮ 'ਚ। ਹਨੇਰੇ ਦੀ ਹਰ ਤਾਕਤ, ਹਨੇਰੇ ਦਾ ਹਰ ਕੰਮ, ਹਨੇਰੇ ਦਾ ਸੁਭਾਅ ਤੁਹਾਨੂੰ ਛੱਡ ਕੇ ਚਲਿਆ ਜਾਏ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਆਜ਼ਾਦ ਹੋ ਜਾਓ।
ਪਰਮੇਸ਼ਵਰ ਦਾ ਪ੍ਰਕਾਸ਼ ਤੁਹਾਡੇ ਉੱਤੇ ਆਏ। ਪ੍ਰਭੂ, ਆਪਣੇ ਚਾਨਣ ਨੂੰ ਆਪਣੇ ਲੋਕਾਂ ਦੇ ਉੱਤੇ ਰੋਸ਼ਨ ਕਰ ਦਿਓ ਮੇਰੇ ਖੁਦਾ ਜੀ। ਤੁਹਾਡੇ ਵਚਨ 'ਚ ਲਿਖਿਆ, ਉੱਠ, ਜਾਗ ਤੇ ਚਮਕ। ਖੁਦਾ, ਮੈਂ ਚਾਹੁੰਦੀ ਆ ਕਿ ਮੇਰੇ ਭੈਣ ਭਰਾ ਜਿਹੜੇ ਤੁਹਾਡੀ ਹਜ਼ੂਰੀ 'ਚ ਆਏ ਆ, ਅੱਜ ਇਦਾਂ ਇਹਨਾਂ ਦੇ ਚਿਹਰੇ ਚਮਕਣ ਜਿਵੇਂ ਮੂਸਾ ਦਾ ਚਿਹਰਾ ਤੁਹਾਡੀ ਹਜ਼ੂਰੀ ਵਿੱਚ ਚਮਕਦਾ ਸੀ ਮੇਰੇ ਖੁਦਾ ਜੀ। ਪ੍ਰਭੂ, ਜਦ ਅੱਜ ਇਹ ਆਪਣੇ ਲੋਕਾਂ ਵਿੱਚ ਜਾਣ, ਆਪਣੇ ਘਰਾਂ ਵਿੱਚ ਜਾਣ ਤੇ ਇਹਨਾਂ ਦੇ ਚਿਹਰੇ ਦੀ ਚਮਕ ਦੱਸੇ ਕਿ ਪਰਮੇਸ਼ਰ ਦੀ ਪਾਕ ਹਜ਼ੂਰੀ ਦੇ ਵਿੱਚੋਂ ਆਏ ਆ। ਪ੍ਰਭੂ, ਤੁਹਾਡਾ ਜਲਾਲ ਇਹਨਾਂ ਉੱਤੇ ਚਮਕੇ ਮੇਰੇ ਖੁਦਾਵੰਦ ਖੁਦਾ ਜੀ। ਪ੍ਰਭੂ, ਅੱਜ ਇਹ ਨਾ ਬੋਲਣ, ਤੁਹਾਡੇ ਲਸ਼ਕ ਬੋਲੇ ਮੇਰੇ ਖੁਦਾ ਜੀ। ਪ੍ਰਭੂ, ਤੁਹਾਡਾ ਜਲਾਲ ਬੋਲੇ ਮੇਰੇ ਖੁਦਾ, ਤੁਹਾਡਾ ਮਸਹ ਬੋਲੇ ਮੇਰੇ ਖੁਦਾ। ਅੱਜ ਇੱਕ ਇੱਕ ਦੇ ਉੱਤੇ ਪ੍ਰਭੂ ਤੁਹਾਡੀ ਅਨੋਇੰਟਿੰਗ ਆ ਜਾਏ, ਸਵਰਗੀ ਅਨੋਇੰਟਿੰਗ ਇੱਕ ਇੱਕ ਦੇ ਉੱਤੇ ਆਏ, ਪ੍ਰੇਮ ਦੀ ਅਨੋਇੰਟਿੰਗ ਇੱਕ ਇੱਕ ਦੇ ਉੱਤੇ ਆਏ, ਪਰਮੇਸ਼ਵਰ ਦੇ ਸੁਭਾਅ ਦਾ ਮਸਹ ਸਭਨਾਂ ਦੇ ਉੱਤੇ ਆ ਜਾਏ ਯਿਸੂ ਮਸੀਹ ਦੇ ਨਾਮ 'ਚ। ਅੱਜ ਜੀਵਨ ਬਦਲ ਜਾਣ, ਸੋਚਾਂ ਬਦਲ ਜਾਣ, ਖਿਆਲ ਬਦਲ ਜਾਣ, ਅੱਜ ਸਭ ਕੁਝ ਪਰਮੇਸ਼ਵਰ ਦੀ ਪਸੰਦ ਦਾ ਹੋ ਜਾਏ। ਹਰ ਸਰਾਪ ਤੁਹਾਡੇ ਉੱਤੋਂ ਟੁੱਟ ਚੁੱਕਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਜੱਦੀ ਪੁਸ਼ਤੀ ਤੁਰੇ ਆਉਂਦੇ ਸਾਰੇ ਸਰਾਪ ਤੁਹਾਡੇ ਉੱਤੋਂ ਟੁੱਟ ਚੁੱਕੇ ਆ। ਤੁਸੀਂ ਮੁਕੰਮਲ ਰੀਤੀ ਦੇ ਨਾਲ ਆਜ਼ਾਦ ਹੋ ਚੁੱਕੇ ਹੋ। ਸੱਚੀ ਮਿਹਰਬਾਨ ਪਰਮੇਸ਼ਵਰ ਨੇ ਅੱਜ ਬਹੁਤ ਵੱਡੇ ਕੰਮ ਕੀਤੇ ਆ, ਬਹੁਤ ਜ਼ਿਆਦਾ ਵੱਡੇ ਕੰਮ ਹੋਏ ਆ। ਤੁਸੀਂ ਘਰਾਂ ਵਿੱਚ ਜਾਣਾ ਆ ਤੇ ਤੁਹਾਨੂੰ ਉਹ ਕੰਮ ਨਜ਼ਰ ਆਉਣਗੇ ਔਰ ਤੁਹਾਨੂੰ ਉਹ ਕੰਮ ਸੁਣਾਈ ਦੇਣਗੇ ਜੋ ਅੱਜ ਪਰਮੇਸ਼ਵਰ ਨੇ ਤੁਹਾਡੇ ਜੀਵਨ ਵਿੱਚ ਕੀਤਾ। ਇਹ ਤੋਂ ਪਹਿਲਾਂ ਨਹੀਂ ਹੋਇਆ ਸੀ। ਪਰਮੇਸ਼ਵਰ ਨੇ ਇੱਕ ਨਵਾਂ ਕੰਮ ਤੁਹਾਡੇ ਜੀਵਨ ਵਿੱਚ ਕੀਤਾ। ਔਰ ਜਿਵੇਂ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਮੈਂ ਇੱਕ ਨਵਾਂ ਕੰਮ ਕਰਨ ਜਾ ਰਿਹਾ ਹਾਂ ਜੋ ਹੁਣੇ ਹੀ ਦਿਸ ਪਵੇਗਾ, ਕਿ ਉਜਾੜਾਂ ਦੇ ਵਿੱਚ ਰਾਹ ਬਣਾਵੇਗਾ ਤੇ ਬੀਆਬਾਨ ਦੇ ਵਿੱਚ ਨਦੀਆਂ ਵਹਿਣਗੀਆਂ। ਇਹ ਨਵਾਂ ਕੰਮ ਤੁਹਾਡੇ ਜੀਵਨ ਵਿੱਚ ਪੂਰਾ ਹੋ ਚੁੱਕਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਇਹ ਨਵਾਂ ਕੰਮ ਤੁਹਾਡੇ ਜੀਵਨ ਦੇ ਵਿੱਚ ਪੂਰਾ ਹੋ ਚੁੱਕਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਪੂਰਨ ਰੀਤੀ ਨਾਲ ਚੰਗੇ ਹੋ ਗਏ ਹੋ। ਤੁਹਾਡੇ ਬੱਚਿਆਂ ਦੀ ਲਾਈਫ ਦੇ ਵਿੱਚ ਤੁਸੀਂ ਗੁੱਡ ਨਿਊਜ਼ ਸੁਣ ਰਹੇ ਹੋ।
ਸੱਚਮੁੱਚ ਬਹੁਤ ਬੈਸਟ ਨਿਊਜ਼ ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਮਿਲ ਰਹੀ ਆ। ਤੁਸੀਂ ਜੋ ਆਪਣੇ ਬੱਚਿਆਂ ਦੇ ਰਿਸ਼ਤਿਆਂ ਨੂੰ ਲੈ ਕੇ ਪਰੇਸ਼ਾਨ ਹੋ, ਅੱਜ ਪਰਮੇਸ਼ਵਰ ਨੇ ਤੁਹਾਡਾ ਇਹ ਬੋਝ ਤੁਹਾਡੇ ਉੱਤੋਂ ਲਾਹ ਦਿੱਤਾ ਆ। ਪਰਮੇਸ਼ਵਰ ਨੇ ਇੱਕ ਚੰਗੇ ਰਿਸ਼ਤੇ ਨੂੰ ਤੁਹਾਡੇ ਬੱਚੇ ਦੇ ਲਈ ਠਹਿਰਾਇਆ ਔਰ ਉਹ ਤੁਹਾਡੇ ਤੱਕ ਪਹੁੰਚ ਰਿਹਾ ਹੈ। ਉਹ ਬੈਸਟ ਪਾਰਟਨਰ, ਉਹ ਚੰਗਾ ਹਮਸਫਰ ਜੋ ਸਾਡੇ ਬੱਚੇ ਦੇ ਲਈ ਆ, ਪਰਮੇਸ਼ਵਰ ਨੇ ਉਹ ਲੱਭਿਆ ਆ ਔਰ ਉਹ ਪਹੁੰਚ ਰਿਹਾ ਆ ਸਾਡੇ ਬੱਚੇ ਦੇ ਜੀਵਨ ਦੇ ਵਿੱਚ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ, ਖੁਦਾ ਦਾ ਸ਼ੁਕਰ ਆ, ਖੁਦਾ ਦੀ ਕਿਰਪਾ ਆ ਕਿ ਉਹ ਮਿਹਰਬਾਨ ਆ, ਉਹ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਆ। ਅੱਜ ਜੋ ਵੀ ਗੁਪਤ ਵਿੱਚ ਤੁਸੀਂ ਪ੍ਰਾਰਥਨਾ ਰੱਖੀਆਂ ਪਰਮੇਸ਼ਵਰ ਦੇ ਅੱਗੇ, ਤੁਹਾਡੀਆਂ ਸਾਰੀਆਂ ਪ੍ਰਾਰਥਨਾ ਸੁਣੀਆਂ ਗਈਆਂ ਏ। ਤੁਸੀਂ ਫਲਦਾਰ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਸੱਚਮੁੱਚ ਤੁਸੀਂ ਫਲਦਾਰ ਹੋ ਰਹੇ ਹੋ ਯਿਸੂ ਮਸੀਹ ਦੇ ਨਾਮ 'ਚ। ਮੁਬਾਰਕ ਹੈ ਤੁਹਾਡੇ ਪੇਟ ਦਾ ਫਲ, ਔਰ ਤੁਹਾਡੇ ਵਿੱਚੋਂ ਕਿਸੇ ਦਾ ਵੀ ਗਰਭ ਨਾ ਡਿੱਗੇਗਾ। ਤੁਸੀਂ ਤੰਦਰੁਸਤ ਬੱਚਿਆਂ ਨੂੰ ਜਨਮ ਦਿਓਗੇ, ਕਿਉਂਕਿ ਪਰਮੇਸ਼ਵਰ ਤੁਹਾਡੇ ਉੱਤੇ ਮਿਹਰਬਾਨ ਆ। ਪਰਮੇਸ਼ਵਰ ਤੁਹਾਡੇ ਇੱਜੜ ਨੂੰ ਵਧਾ ਰਹੇ ਆ, ਪ੍ਰਭੂ ਤੁਹਾਡੇ ਚੌਣੇ 'ਚ ਵਾਧਾ ਕਰ ਰਹੇ ਆ, ਤੁਹਾਡੇ ਐਨੀਮਲਸ ਬਲੈਸ ਹੋ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਹਾਡੇ ਘਰਾਂ ਦਾ ਮਾਲ ਡੰਗਰ ਬਲੈਸ ਹੋ ਰਿਹਾ ਆ, ਤੁਹਾਡੇ ਕਾਰੋਬਾਰ ਬਲੈਸ ਹੋ ਰਹੇ ਆ, ਤੁਹਾਡੇ ਖੇਤ ਬਲੈਸ ਹੋ ਰਹੇ ਆ, ਤੁਹਾਡੇ ਘਰ ਦੀ ਮਸ਼ੀਨਰੀ ਬਲੈਸ ਹੋ ਰਹੀ ਆ, ਕਿਉਂਕਿ ਪਰਮੇਸ਼ਵਰ ਮਿਹਰਬਾਨ ਆ ਔਰ ਉਹਨੇ ਸਭ ਕੁਝ ਪੂਰਾ ਕਰ ਦਿੱਤਾ ਆ। ਪਰਮੇਸ਼ਵਰ ਦੀਆਂ ਬਲੇਸਿੰਗਸ ਆ ਰਹੀਆਂ ਆ। ਮੈਂ ਖੁਦਾ ਦਾ ਸ਼ੁਕਰ ਕਰਦੀ, ਖੁਦਾ ਦਾ ਧੰਨਵਾਦ ਆ। ਸੱਚਮੁੱਚ ਤੁਸੀਂ ਅੱਜ ਤੋਂ ਦੇਖੋਗੇ ਤੁਹਾਡਾ ਮਨ ਪ੍ਰਾਰਥਨਾ ਦੇ ਵਿੱਚ ਵਧ ਰਿਹਾ ਆ, ਤੁਹਾਡੀ prayer ਲਾਈਫ ਇਨਕਰੀਜ਼ ਹੋ ਰਹੀ ਆ, ਵਧ ਰਹੀ ਆ ਤੁਹਾਡੀ ਪ੍ਰਾਰਥਨਾ ਦੀ ਲਾਈਫ। ਤੁਹਾਡਾ ਭਰੋਸਾ ਪਰਮੇਸ਼ਵਰ ਦੇ ਉੱਤੇ ਵਧੇਗਾ ਅੱਜ ਤੋਂ ਲਾ ਕੇ। ਤੁਸੀਂ ਵਚਨ ਪੜ੍ਹਨ ਦੇ ਵਿੱਚ ਵਧੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਵਚਨਾਂ ਦੀ ਸਮਝ ਵਿੱਚ ਵਧੋਗੇ, ਕਿਉਂਕਿ ਪਰਮੇਸ਼ਵਰ ਦਾ ਆਤਮਾ ਆਪ ਤੁਹਾਨੂੰ ਸਮਝ ਤੇ ਬੁੱਧ ਬਖਸ਼ੇਗਾ ਔਰ ਪਰਮੇਸ਼ਵਰ ਤੁਹਾਨੂੰ ਉਹਨਾਂ ਵਚਨਾਂ ਉੱਤੇ ਚੱਲਣ ਦਾ ਬਲ ਬਖਸ਼ੂਗੇ। ਪ੍ਰਭੂ ਦਾ ਧੰਨਵਾਦ ਆ, ਪ੍ਰਭੂ ਦੀ ਵਡਿਆਈ ਕਰਦੇ ਆ ਕਿ ਸੱਚੀ ਪ੍ਰਭੂ ਗਿਆਨ, ਸਮਝ ਤੇ ਪ੍ਰਕਾਸ਼ ਦੇ ਵਿੱਚ ਆਪਣੇ ਲੋਕਾਂ ਨੂੰ ਵਧਾ ਰਹੇ ਆ। ਪ੍ਰਭੂ ਤੁਹਾਨੂੰ ਸਮਝ ਦੇ ਰਹੇ ਆ, ਪ੍ਰਭੂ ਤੁਹਾਨੂੰ ਗਿਆਨ ਦੇ ਰਹੇ ਆ। ਹੁਣ ਤੁਸੀਂ ਨਾਸ਼ ਨਹੀਂ ਹੋਵੋਗੇ, ਹੁਣ ਤੁਸੀਂ ਕਾਇਮ ਰਹੋਗੇ ਤੇ ਬਹੁਤਾ ਫਲ ਲੈ ਕੇ ਆਓਗੇ।
ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਦਿੱਤੇ ਅਧਿਕਾਰ ਤੇ ਅਖਤਿਆਰ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਘੋਸ਼ਣਾ ਕਰਦੀ ਹਾਂ, ਵਧੋ, ਫਲੋ, ਧਰਤੀ ਨੂੰ ਭਰ ਦਿਓ ਤੇ ਰਾਜ ਕਰੋ। ਵਧੋ, ਫਲੋ, ਧਰਤੀ ਨੂੰ ਭਰ ਦਿਓ ਤੇ ਰਾਜ ਕਰੋ। ਵਧੋ, ਫਲੋ, ਧਰਤੀ ਨੂੰ ਭਰ ਦਿਓ ਤੇ ਰਾਜ ਕਰੋ ਯਿਸੂ ਮਸੀਹ ਦੇ ਨਾਮ 'ਚ। ਆਮੀਨ।